ਵੀ ਅੱਜ ਤੁਸੀਂ ਮੈਂ- punjab ਮਹਿਲਾ ਆਯੋਗ ਦੇ ਆਫਿਸ ਗਏ ਹੋ, ਉੱਥੇ ਜਾ ਕੇ ਤੁਸੀਂ ਇੱਕ ਜਿਹਨੂੰ ਕਹਿ ਦਿੰਦੇ ਆ ਵੀ ਕਾਨੂੰਨੀ ਕਾਰਵਾਈ ਕਹਿ ਦਿੰਦੇ ਆ ਵੀ ਆਪਾਂ ਨੇ ਧਾਮੀ ਸਾਹਿਬ ਦੇ ਖਿਲਾਫ ਤੁਸੀਂ ਕਰਵਾਤੀ ਜੀ।
ਜੀ।
ਦੇਖੋ, ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਜਦੋਂ ਧਾਮੀ ਸਾਹਿਬ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਜੀ, ਉਦੋਂ ਤੁਸੀਂ ਰੌਲਾ ਪਾਇਆ ਵੀ ਲਿਫਾਫਾ ਬੰਦ, ਇੱਥੇ ਪ੍ਰਧਾਨ ਨਿਕਲਦੇ ਆ ਜੀ।
ਜੀ, ਜੀ।
ਉਸ ਤੋਂ ਪਹਿਲਾਂ ਤੁਸੀਂ ਤਿੰਨ ਚਾਰ ਵਾਰ, ਪਤਾ ਨਹੀਂ ਕਿੰਨੀ ਵਾਰ ਉ- ਉਸੀ ਸੀਟ ਤੇ ਤੁਸੀਂ ਪ੍ਰਧਾਨ ਰਹਿ ਚੁੱਕੇ ਹੋ ਜੀ।
ਜੀ ਹਾਂਜੀ।
ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ ਵੀ ਲਿਫਾਫੇ ਦੇ ਵਿੱਚੋਂ ਨਾਂ ਆਉਂਦਾ? ਜਦੋਂ ਤੁਹਾਡਾ ਨਾਂ ਤੁਹਾਨੂੰ ਪਤਾ ਲੱਗਿਆ ਨਹੀਂ ਆਉਣਾ, ਤੁਸੀਂ ਲਿਫਾਫੇ ਵਾਲਾ ਲਿਆ ਕੇ ਕਲਚਰ ਲੋਕਾਂ ਦੇ ਅੱਗੇ ਇਹ ਜਿਹੜਾ ਤੁਸੀਂ ਇਹ ਉਸ ਚੀਜ਼ ਦੇ ਗੁਣ ਗਾਉਣ ਗਾਣ ਲੱਗ ਗਏ ਜਾਂ ਉਸ ਚੀਜ਼ ਨੂੰ ਕਹਿਣ ਲੱਗ ਗਏ ਵੀ ਹਾਂ, ਇਹ ਲਿਫਾਫਾ ਬੰਦ ਜਿਹੜਾ ਕਲਚਰ ਚੱਲਦਾ ਆ ਰਿਹਾ ਐਸਜੀਪੀਸੀ ਗਰੁੱਪ ਦੇ ਵਿੱਚ, ਕਮੇਟੀ ਦੇ ਵਿੱਚ ਜੀ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਅੱਜ ਐਸਜੀਪੀਸੀ ਦੇ ਵਿੱਚ ਨਹੀਂ ਹੈਗੇ ਤਾਂ ਕਰਕੇ ਉਹਨਾਂ ਨੇ ਮੁੱਦਾ ਨੇ- ਇਹ ਸੁਲਝਾ ਨਹੀਂ ਰਹੇ ਹੋ?
ਹਾਂ, ਦੇਖੋ, ਮੈਂ ਪਹਿਲਾਂ ਹੀ ਗੱਲ ਕੀਤੀ ਆ ਵੀ ਮੈਂ ਕਿਸੇ ਦੀ ਵਿਰੋਧਤਾ ਜਾਂ ਕਿਸੇ ਦੀ ਸਪੋਰਟ ਨਹੀਂ ਕਰਦਾ, ਅਸੀਂ ਜੋ ਠੀਕ ਆ ਉਹਦੀ ਗੱਲ ਕਰਦੇ ਆ।
ਨਹੀਂ, ਠੀਕ ਹੈ।
ਕਹਿਣਾ ਮੈਂ ਇਹ ਚਾਹੁੰਦਾ ਵੀ ਜਦੋਂ ਬੀਬੀ ਜਗੀਰ ਕੌਰ ਪ੍ਰਧਾਨ ਸੀਗੇ, ਉਸ ਟਾਈਮ ਜਿਹੜੀ ਐਸਜੀਪੀਸੀ ਸੀਗੀ ਉਹ ਕਿਤੇ ਨਾ ਕਿਤੇ ਪੂਰੀ ਠੀਕ ਸੀਗੀ। ਜਦੋਂ ਉਹਨਾਂ ਨੂੰ ਬਾਹਰ ਹੋ ਗਏ ਉਹ ਜਾਂ ਉਹਨਾਂ ਨੂੰ ਪ੍ਰਧਾਨ ਨਹੀਂ ਬਣਾਇਆ ਗਿਆ ਜਾਂ ਕਿਤੇ ਨਾ ਕਿਤੇ ਉਹਨਾਂ ਦੀ ਗੱਲ ਨਹੀਂ ਮੰਨੀ ਗਈ, ਫਿਰ ਕਿਤੇ ਨਾ ਕਿਤੇ ਜਾ ਕੇ ਐਸਜੀਪੀਸੀ ਗਲਤ ਹੋ ਗਈ ਜਾਂ ਧਾਮੀ ਸਾਹਿਬ ਗਲਤ ਹੋ ਗਏ। ਅਸੀਂ ਇਹ ਨਹੀਂ ਕਹਿੰਦੇ ਵੀ ਧਾਮੀ ਸਾਹਿਬ ਕਿਤੇ ਨਾ ਕਿਤੇ ਸਹੀ ਹੈ ਜਾਂ ਗਲਤ ਆ, ਸਾਨੂੰ ਨਹੀਂ ਜੀ ਪਤਾ ਉਹ ਕਿਆ ਮੈਟਰ ਆ ਉਹਨਾਂ ਦਾ, ਕਿਆ ਮੈਟਰ ਨਹੀਂ ਹੈਗਾ। ਜੋ ਸੱਚਾਈ ਹੋਣੀ ਚਾਹੀਦੀ ਹੈ, ਜੋ ਕਿਸੇ ਕਮੇਟੀ ਦੇ ਵਿੱਚ ਹੋਣਾ ਚਾਹੀਦਾ, ਖਾਸ ਕਰਕੇ ਜਿਹੜੀ ਧਾਰਮਿਕ ਅ, ਦੇ ਨਾਂ ਤੇ ਜਾਂ ਕਿਸੇ ਧਰਮ ਦੇ ਨਾਂ ਤੇ ਕੋਈ ਕਮੇਟੀ ਹੋਵੇ, ਉਹਦੇ ਵਿੱਚ ਐਦਾਂ ਦੀਆਂ ਕਿੜਾਂ ਕੱਢਣੀਆਂ ਸਾਡੇ ਹਿਸਾਬ ਨਾਲ ਠੀਕ ਨਹੀਂ ਜੀ ਹੈਗੀਆਂ।
ਜੀ।
ਜਿਹੜਾ ਬਾਕੀ ਰਹੀ ਗੱਲ ਪੂਰੇ ਐਸਜੀਪੀਸੀ ਗਰੁੱਪ ਦੀ, ਪੂਰੇ ਕਮੇਟੀ ਦੀ ਗੱਲ ਰਹੀ, ਉਹ ਹੁਣ ਤੱਕ ਹਮੇਸ਼ਾ ਹੀ ਅਕਾਲੀ ਦਲ ਪਾਰਟੀ ਦੇ ਨਾਲ ਉਸ ਨੂੰ ਜੋੜਿਆ ਗਿਆ, ਇੱਕ ਪਰਿਵਾਰਕ ਤੌਰ ਤੇ ਉਸ ਨੂੰ ਜੋੜਿਆ ਗਿਆ। ਕਿਆ ਉੱਥੇ ਹੋ ਰਿਹਾ ਹੈ, ਕਿਆ ਉੱਥੇ ਹੋਣਾ ਚਾਹੀਦਾ, ਅੱਜ ਲੋਕਾਂ ਨੂੰ ਸਭ ਪਤਾ ਉਸ ਚੀਜ਼ ਦਾ। ਅੱਜ ਸੋਸ਼ਲ ਮੀਡੀਆ ਦੁਆਰਾ ਪਤਾ ਚੱਲਦਾ, ਅੱਜ ਪਤਾ ਚੱਲਦਾ ਵੀ ਸੁਖਬੀਰ ਬਾਦਲ ਅ, ਸਾਹਿਬ ਜਾਂ ਉਹਨਾਂ ਦੇ ਨਾਲ ਹੋਰ ਕਿੰਨੇ ਬੰਦੇ ਸੀਗੇ ਜਾਂ ਉਹ ਸਰਕਾਰ ਦੇ ਵਿੱਚ ਹੁੰਦੇ ਸੀਗੇ, ਉੱਥੇ ਮਾਫੀਆਂ ਮੰਗ ਕੇ ਆਏ ਜਾਂ ਉੱਥੇ ਮਾਫੀ ਦਾ ਪਸ਼ਚਾਤਾਪ ਕਰ ਰਹੇ ਆ ਜੀ।
ਜੀ ਜੀ ਨਹੀਂ, ਮੈਂ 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 ਤੁਹਾਨੂੰ ਵੀ ਤੇ ਆਪਣੇ ਦਰਸ਼ਕਾਂ ਨੂੰ ਵੀ ਸਾਂਝਾ ਕਰਨਾ ਜਾਣਕਾਰੀ। ਤੁਸੀਂ ਇਹ ਲਿਫਾਫੇ ਵਾਲੀ ਗੱਲ ਕੀ ਉਹ ਵੀ ਹੋਈ, ਉਸ ਤੋਂ ਬਾਅਦ ਜਿਹੜਾ ਨਵਾਂ ਮੁੱਦਾ ਛਿੜਿਆ ਕੁਝ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਗਲਤੀ ਦਾ ਕੁਝ ਸ਼ਬਦ, ਜੋ ਉਹਨਾਂ ਦਾ ਕਹਿਣਾ ਹੈ ਵੀ ਮੇਰੇ ਤੋਂ ਗਲਤੀ ਨਾਲ ਕੁਝ ਸ਼ਬਦ ਬੋਲੇ ਗਏ ਸੀ ਅਪਸ਼ਬਦ ਬੀਬੀ ਜਗੀਰ ਕੌਰ ਦੇ ਖਿਲਾਫ, ਹਾਲਾਂਕਿ ਉਹਨਾਂ ਨੇ ਬਾਅਦ ਚੋਂ ਪੁਸ਼ਟੀ ਕੀਤੀ, ਆਪਣੀ ਮਾਫੀ ਵੀ ਮੰਗੀ, ਗਲਤੀ ਮੰਨੀ ਹੈ, ਪਰ ਉਹ ਕਹਿੰਦੇ ਨੇ ਮੈਂ ਹੈਰਾਨ ਆ ਕਿ ਇੰਨਾ ਮੈਂ ਮੇਰੇ ਮਾਫੀ ਮੰਗਣ ਦੇ ਬਾਵਜੂਦ ਵੀ ਬੀਬੀ ਜਗੀਰ ਕੌਰ ਜੀ ਮੇਰੇ ਪਿੱਛੇ ਕਿਉਂ ਪਏ ਹੋਏ ਨੇ। ਯਾਨੀ ਕਿ ਅੱਜ ਜਿਵੇਂ ਤੁਸੀਂ ਕਹਿ ਰਹੇ ਹੋ ਮਹਿਲਾ ਆਯੋਗ punjab ਕੋਰ ਕਮਿਸ਼ਨ ਕੋਲ ਪਹੁੰਚ ਗਏ, ਕੋਈ ਛੋਟੀ ਮੋਟੀ ਗੱਲ ਗੱਲ ਤਾਂ ਹੈ ਨਹੀਂ। ਤੇ ਹਾਲਾਂਕਿ ਮਹਿਲਾ ਆਯੋਗ ਕਮਿਸ਼ਨ ਨੇ ਕੀ ਕੁਝ ਕਿਹਾ, ਉਹਨਾਂ ਨੇ ਵੀ ਗੱਲ ਕਹੀ ਹੈ ਵੀ ਅਸੀਂ ਆਪਣੇ ਜਿਹੜੇ ਕਾਨੂੰਨੀ ਸਲਾਹਕਾਰ ਹੈ ਉਹਨਾਂ ਦਾ ਸਲਾਹ ਲਾਂਗੇ ਤੇ ਤਾਂ ਹੀ ਕਾਰਵਾਈ ਕਰਾਂਗੇ। ਪਰ ਤੁਹਾਨੂੰ ਲੱਗਦਾ ਨਹੀਂ ਸ਼ਰਮਾ ਜੀ ਕਿਤੇ ਨਾ ਕਿਤੇ ਜਿਹੜੀ ਸਿੱਖ ਸੰਗਤ ਹੈ ਉਹਨਾਂ ਦੇ ਉੱਪਰ ਇਸ ਦਾ ਬੁਰਾ ਪ੍ਰਭਾਵ ਪੈ ਰਿਹਾ?
ਬੀਬੀ ਜਗੀਰ ਕੌਰ ਉਹੀ ਨੇ ਜਿਨ੍ਹਾਂ ਨੇ ਸਾਬਕਾ ਸੀਐਮ ਚਰਨਜੀਤ ਚੰਨੀ ਤੇ ਵੀ ਦੋਸ਼ ਲਾਤਾ ਤਾ ਜੀ।
ਜੀ।
ਤੇ ਉਹ ਕਿਆ ਕਿਹੜੇ ਹਿਸਾਬ ਨਾਲ ਲੋਕਾਂ ਦੇ ਸਾਹਮਣੇ ਵੀਡੀਓ ਆ ਰਹੀ ਸੀ ਕਿ ਜਿਵੇਂ ਭੈਣ ਭਰਾ ਦਾ ਇੱਕ ਰਿਸ਼ਤਾ ਹੁੰਦਾ, ਸਿਰ ਤੇ ਹੱਥ ਰੱਖ ਦੇਣਾ ਜਾਂ ਕਿਤੇ ਨਾ ਕਿਤੇ ਆਸ਼ੀਰਵਾਦ ਤੌਰ ਤੇ ਜਾਂ ਛੋਟਾ ਬੜਾ ਭੈਣ ਭਰਾ ਸਮਝਣਾ।
ਹਾਂਜੀ ਹਾਂਜੀ
ਉਹਨਾਂ ਦਾ ਤਰਕ ਇਹ ਸੀਗਾ। ਬਾਅਦ ਚ ਚੰਨੀ ਸਾਹਿਬ ਨੇ ਕਿਹਾ ਵੀ ਫਿਰ ਮਾਫੀ ਮੰਗੀ ਹੈ ਵੀ ਜੇ ਬੀਬੀ ਜਗੀਰ ਕੌਰ ਨੂੰ ਏਦਾਂ ਲੱਗ ਰਿਹਾ ਵੀ ਮੈਂ ਮਾਫੀ ਮੰਗਦਾ। ਦੇਖੋ, ਬੀਬੀ ਜਗੀਰ ਕੌਰ ਕਿਹੜੇ ਪਾਸੇ ਨੂੰ ਚੱਲਦੀ ਹੈ ਜਾਂ ਉਹਨਾਂ ਦੀ ਹਿਸਟਰੀ ਕਿਆ ਹੈ, ਸਾਰਿਆਂ ਨੂੰ ਪਤਾ, ਬੱਚੇ ਬੱਚੇ ਨੂੰ ਪਤਾ। ਅਸੀਂ ਇਹ ਨਹੀਂ ਕਹਿੰਦੇ ਬੀਬੀ ਜਗੀਰ ਕੌਰ ਗਲਤ ਹੈ ਜਾਂ ਬੀਬੀ ਜਗੀਰ ਕੌਰ ਠੀਕ ਨਹੀਂ ਕਰ ਰਹੇ, ਲੇਕਿਨ ਜੋ ਨਿਕਲ ਕੇ ਸਾਹਮਣੇ ਆ ਰਿਹਾ, ਜੋ ਨਿਚੋੜ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜਦੋਂ ਸਾਡੇ ਘਰ ਨੂੰ ਅੱਗ ਲੱਗਦੀ ਹੈ ਅਸੀਂ ਉਦੋਂ ਬੋਲ ਰਹੇ ਹਾਂ, ਜਦੋਂ ਲੋਕਾਂ ਦੇ ਘਰ ਜਲਦੇ ਸੀਗੇ ਅਸੀਂ ਅੰਦਰ ਬੈਠ ਬੈਠ ਦੇਖਦੇ ਸੀਗੇ।
ਜੀ ਹਾਂ ਹਾਂ
ਜਦੋਂ ਤੁਸੀਂ ਬੰਦ ਲਿਫਾਫਿਆਂ ਦੀ ਗੱਲ ਕਰਦੇ ਆ, ਚਲੋ ਠੀਕ ਹੈ, ਕੋਈ ਕਿਤੇ ਬੰਦਾ ਕੋਈ ਕਾਨਫਰੰਸ ਕਰਦਾ ਹੁੰਦਾ, ਕਿਤੇ ਕੋਈ ਮੈਂ ਕਿਤੇ ਕੋਈ ਗੱਲ ਬੋਲਦਾ ਹੁੰਦਾ ਜਾਂ ਮੀਡੀਆ ਤੇ ਕੋਈ ਗੱਲ ਬੋਲਦਾ ਹੁੰਦਾ, ਜ਼ਬਾਨ ਫਿਸਲ ਜਾਂਦੀ ਹੈ, ਕਿਤੇ ਕਹਿਣਾ ਕੁਛ ਚਾਹੁੰਦਾ ਹੁੰਦਾ ਬੰਦਾ ਜਾਂ ਬੰਦਾ ਸਾਹਮਣੇ ਵਾਲਾ ਕੁਛ ਸਮਝ ਲੈਂਦਾ। ਅਗਰ ਉਸ ਬੰਦੇ ਨੇ, ਉਸ ਇਨਸਾਨ ਨੇ ਗਲਤੀ ਮੰਨ ਵੀ ਲਈ, ਫਿਰ ਐਡੀ ਕੀ ਜ਼ਰੂਰਤ ਪੈ ਗਈ ਸੀ ਅੱਗੇ ਜਾ ਕੇ ਕਾਰਵਾਈ ਕਰਾਉਣ ਦੀ ਬੀਬੀ ਜਗੀਰ ਕੌਰ ਨੂੰ ਜ਼ਰੂਰਤ ਪਈ ਹੈ ਜੀ?
ਜੀ ਸ਼ਰਮਾ ਜੀ, ਉਹੀ ਤਾਂ ਇੱਕ ਵੱਡਾ ਮੁੱਦਾ ਹੀ ਹੈ ਨਾ। ਚਲੋ ਮੈਂ ਧਾਮੀ ਦੇ ਫੇਵਰ ਦੀ ਗੱਲ ਨਹੀਂ ਕਰਦਾ, ਮੈਂ ਜੋ ਅਸੀਂ ਸਿੱਖਿਆ, ਤੁਸੀਂ ਸਿੱਖਿਆ ਹੋਣਾ ਆਪਣੇ ਬਜ਼ੁਰਗਾਂ ਤੋਂ, ਵੀ ਜੇਕਰ ਕੋਈ ਬੰਦਾ ਆਪਣੀ ਗਲਤੀ ਦੀ ਮਾਫੀ ਮੰਗਦਾ ਹੈ ਤਾਂ ਉਹ ਉਸ ਤੋਂ ਵੱਡਾ ਕੋਈ ਨਹੀਂ, ਆਪਣੀ ਗਲਤੀ ਨੂੰ ਮੰਨੋ। ਤੇ ਹਾਲਾਂਕਿ ਧਾਮੀ ਜੀ ਹੈ ਨਾ ਜਥੇਦਾਰ ਨੇ, ਇੱਕ ਬਹੁਤ ਸੀਨੀਅਰ ਐਡਵੋਕੇਟ ਵੀ ਉਹਦੇ ਨਾਲ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ, ਫਿਰ ਵੀ ਉਹਨੇ ਮਾਫੀ ਮੰਗੀ ਨੀਵੇਂ ਪੈ ਕੇ। ਤੇ ਜਿਹੜਾ ਮੈਸੇਜ ਆ ਰਿਹਾ ਅੱਜ, ਠੀਕ ਹੈ, ਅਸੀਂ ਬੀਬੀ ਜਗੀਰ ਨੂੰ ਤੁਸੀਂ ਗਲਤ ਨਹੀਂ ਕਹਿ ਰਹੇ, ਮੈਂ ਵੀ ਨਹੀਂ ਕਹਿ ਰਿਹਾ, ਪਰ ਜਿਹੜਾ ਇਹ ਮੁੱਦਾ ਹੈ ਕਿ ਲੋਕਾਂ ਦਾ ਜਿਹੜਾ ਧਿਆਨ ਹੈ ਉਹ ਇੱਧਰ ਭੜਕ ਰਿਹਾ, ਪੰਜਾਬ ਦੇ ਲੋਕ ਜ਼ਿਆਦਾ ਉੱਧਰ ਨੂੰ ਜਾ ਰਹੇ ਨੇ, ਕਿਤੇ ਨਾ ਕਿਤੇ ਐਸਜੀਪੀਸੀ ਯਾਨੀ ਸ਼੍ਰੋਮਣੀ ਕਮੇਟੀ ਨੂੰ ਇਸਦਾ ਅਸਰ ਦੇਖਣ ਨੂੰ ਪੈ ਸਕਦਾ ਹੈ ਦੇਖਣਾ।
ਦੇਖੋ, ਮੈਂ ਤਾਂ ਧਾਮੀ ਸਾਹਿਬ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ, ਅਸੀਂ ਮੀਡੀਆ ਦੇ ਜਰੀਏ ਚੈਨਲ ਦੇ ਮਾਧਿਅਮ ਦੇ ਰਾਹੀਂ ਬੀਬੀ ਜਗੀਰ ਕੌਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਅੱਜ ਤੁਸੀਂ ਆਪਣੀਆਂ ਕਿੜਾਂ ਲੈ ਕੇ ਬੈਠੇ ਆ, ਤੁਹਾਨੂੰ ਪੰਜਾਬ ਦਾ ਕਿਸਾਨ ਨਹੀਂ ਦਿਖ ਰਿਹਾ, ਤੁਹਾਨੂੰ ਇਹ ਨਹੀਂ ਦਿਖ ਰਿਹਾ ਵੀ ਕੌਣ ਮਰਨ ਵਰਤ ਤੇ ਬੈਠਾ ਜਾਂ ਤਿੰਨ ਕਾਲੇ ਕਾਨੂੰਨ ਹੈ ਜਿਹੜੇ ਉਹ ਕਿਵੇਂ ਰੱਦ ਕਰਾਉਣੇ ਆ, ਜਾਂ ਐਮਐਸਪੀ ਦੀ ਕਿਵੇਂ ਗੱਲ ਕਰਨੀ ਆ, ਜਾਂ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਸਾਡਾ ਪੰਜਾਬ ਅੱਜ ਨਸ਼ਿਆਂ ਦੀ ਦੌੜ ਵੱਲ ਜਾਂਦਾ, ਜਾਂ ਤੁਹਾਡੇ ਜੋ ਤੁਸੀਂ ਗੱਲ ਕਰਦੇ ਆ ਵੀ ਅਸੀਂ ਠੀਕ ਆ ਧਰਮ ਦੇ ਨਾਂ ਤੇ ਸੰਸਥਾ ਚੱਲਦੀ ਆ, ਉਹਦੇ ਵਿੱਚੋਂ ਤੁਸੀਂ ਕਿੰਨੇ ਕੁ ਗਰੀਬ ਲੋਕਾਂ ਨੂੰ ਸਹਾਰਾ ਬਣ ਰਹੇ ਹੋ ਜਾਂ ਕਿੰਨੇ ਕੁ ਗਰੀਬ ਲੋਕਾਂ ਦਾ ਘਰ ਚਲਾ ਰਹੇ ਹੋ, ਕਿੰਨੇ ਕੁ ਗਰੀਬ ਬੱਚਿਆਂ ਵਾਸਤੇ ਤੁਸੀਂ ਸਕੂਲ, ਕਾਲਜ, ਹਸਪੀਟਲ ਕਿਸੇ ਚੀਜ਼ ਦੀ ਵਿਵਸਥਾ ਕਰ ਰਹੇ ਆ।
ਜੀ ਜੀ
ਤੁਸੀਂ ਤਾਂ ਆਪਣੀਆਂ ਕਿਹੜਾ ਆਪਣੀਆਂ ਕੁਰਸੀਆਂ ਦੇ ਪਿੱਛੇ ਪਏ ਹੋਏ ਆ, ਤੁਹਾਨੂੰ ਬਾਕੀ ਦਾ ਕੀ ਲੈਣਾ, ਬਾਕੀ ਕੀ ਹੋ ਰਿਹਾ। ਇਸੇ ਕਰਕੇ ਅਸੀਂ ਕਹਿੰਦੇ ਆ ਵੀ ਜੋ ਸਹੀ ਆ ਉਹ ਸਹੀ ਹੋਣਾ ਚਾਹੀਦਾ, ਜੋ ਗਲਤ ਹੈ ਉਹਨੂੰ ਗਲਤ ਕਹਿਣਾ ਚਾਹੀਦਾ। ਬੀਬੀ ਜਗੀਰ ਕੌਰ ਦੀ ਅਸੀਂ ਸਪੋਰਟ ਵਿਰੋਧਤਾ ਨਹੀਂ ਕਰਦੇ, ਨਾ ਧਾਮੀ ਸਾਹਿਬ ਦੀ ਕਰਦੇ ਆ, ਲੇਕਿਨ ਕਿਤੇ ਨਾ ਕਿਤੇ ਸਾਨੂੰ ਦੇਖਣ ਨੂੰ ਇਹ ਲੱਗ ਰਿਹਾ ਵੀ ਬੀਬੀ ਜਗੀਰ ਕੌਰ ਇੱਕ ਹੱਦ ਤੋਂ ਅੱਗੇ ਜਾ ਰਿਹਾ।
ਜੀ ਜੀ
ਜਿਵੇਂ ਤੁਸੀਂ ਕਿਹਾ ਵੀ ਇੱਕ ਮਾਫੀ ਮੰਗਣ ਦੇ ਨਾਲ ਬੰਦਾ ਕਿਤੇ ਨਾ ਕਿਤੇ ਮਾਫੀ ਦੇਣ ਵਾਲਾ ਬੜਾ ਹੋ ਜਾਂਦਾ, ਕਿਤੇ ਨਾ ਕਿਤੇ ਮਾਫੀ ਮੰਗਣੇ ਵਾਲੇ ਨੂੰ ਮਾਫੀ ਮਿਲ ਜਾਂਦੀ ਹੈ, ਲੇਕਿਨ ਮਾਫੀ ਮੰਗਣ ਤੋਂ ਬਾਅਦ ਵੀ ਬੀਬੀ ਜਗੀਰ ਕੌਰ ਦਾ ਫਿਰ ਅੱਗੇ ਸਟੈਪ ਲੈਣਾ ਜਾਂ ਅੱਗੇ ਕਦਮ ਚੁੱਕਣਾ, ਫਿਰ ਉਹ ਸਾਨੂੰ ਸਮਝ ਨਹੀਂ ਆ ਰਹੀ ਜੀ।
ਜੀ ਉਹ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਕਿਸਾਨੀ ਵਾਲੀ। ਮੈਂ ਤੁਹਾਨੂੰ ਦੱਸ ਦੇਣਾ ਕਿ ਚਲੋ ਬੀਬੀ ਜਗੀਰ ਕੌਰ ਜੀ ਉੱਥੇ ਗਏ ਹੈ ਨਾ, ਨਾਲ ਉਹ ਪਰਮਜੀਤ ਕੌਰ ਜੀ ਗਏ, ਤੇ ਤੀਸਰਾ ਤੀਸਰਾ ਭਗਵੰਤ ਮਾਨ, ਅੱਜ ਸੀਐਮ ਭਗਵੰਤ ਮਾਨ ਸਾਡੇ ਅੰਮ੍ਰਿਤਸਰ ਦੇ ਵਿੱਚ ਸੀ, ਮੈਂ ਕੁਝ ਸਮਾਂ ਲਾਈਵ ਕੀਤਾ ਹੈ, ਨਗਰ ਨਿਗਮ ਦੀਆਂ ਚੋਣਾਂ ਲਈ ਪ੍ਰਚਾਰ ਕਰ ਰਹੇ ਨੇ ਤੇ ਇਹ ਇਹੀ ਬੰਦੇ ਇਹ ਬੰਦਿਆਂ ਚੋਂ ਕੋਈ ਬੰਦਾ ਉੱਥੇ ਗਿਆ ਨਹੀਂ। ਜੇ ਬੀਬੀ ਜਗੀਰ ਕੌਰ ਜੀ ਆਪਣਾ ਜਨਾਨੀਆਂ ਜੱਥਾ ਲੈ ਕੇ ਇਹ ਮੋਰਚੇ ਵਿੱਚ ਜਾਣ, ਚਾਹੇ ਖਨੌਰੀ, ਤਾਂ ਇਹ ਮੋਰਚਾ ਜਲਦੀ ਖਤਮ ਹੋ ਸਕਦਾ ਹੈ। ਇਹ ਲੋਕਾਂ ਦਾ ਇੱਧਰ ਧਿਆਨ ਵਾਕਈ ਨਹੀਂ ਹੈ। ਤੇ ਤੁਸੀਂ ਕਹਿ ਰਹੇ ਹੋ ਬੀਬੀ ਜਗੀਰ ਕੌਰ ਜੀ, ਯਾਨੀ ਬੀਬੀ ਜਗੀਰ ਕੌਰ ਜੀ ਹੁਣ ਇੱਕ ਅੜੀਅਲ ਸੁਭਾਅ ਦੇ ਯਾਨੀ ਕਿ ਉੱਥੇ ਖੜ ਗਏ ਨੇ।
ਦੇਖੋ, ਸਾਨੂੰ ਤਾਂ ਇਹ ਮੇਰਾ ਤਾਂ ਇੱਕ ਇੱਕ ਹਮੇਸ਼ਾ ਹੀ ਇਹ ਮੰਨਣਾ ਹੁੰਦਾ ਵੀ ਜਿਹੜਾ ਕੋਈ ਬੰਦਾ ਮਾਹੌਲ ਨੂੰ ਖਰਾਬ ਕਰਦਾ, ਜਿਹੜਾ ਬੰਦਾ ਕੋਈ ਟੀਮ ਨੂੰ ਖਰਾਬ ਕਰਦਾ, ਜਿਹੜਾ ਬੰਦਾ ਕੋਈ ਸੰਸਥਾ ਨੂੰ ਖਰਾਬ ਕਰਦਾ, ਉਸ ਬੰਦੇ ਦਾ ਬਾਈਕਾਟ ਕਰ ਦੇਣਾ ਚਾਹੀਦਾ, ਉਸ ਬੰਦੇ ਨੂੰ ਇਹ ਪੱਕੇ ਤੌਰ ਤੇ ਕੱਢ ਦੇਣਾ ਚਾਹੀਦਾ। ਕਿਉਂਕਿ ਅਸੀਂ ਧਰਮ ਦੇ ਨਾਂ ਤੇ ਜਾ ਕੇ, ਅਸੀਂ ਇਕੱਲੇ ਗੁਰਦੁਆਰਾ ਸਾਹਿਬ ਦੀ ਗੱਲ ਨਹੀਂ ਕਰਦੇ, ਮੰਦਰਾਂ 'ਚ ਵੀ ਇਹੀ ਹੁੰਦਾ, ਮਸਜਿਦਾਂ 'ਚ ਵੀ ਇਹੀ ਹੁੰਦਾ।
ਜੀ।
ਅਸੀਂ ਧਰਮ ਦੇ ਨਾਂ ਤੇ ਜਾ ਕੇ ਉੱਥੇ ਅਸੀਂ ਆਪਣੀ ਕੁਰਸੀ ਜਮਾਉਣ ਦੀ ਗੱਲ ਕਰਦੇ ਹਾਂ, ਉੱਥੇ ਅਸੀਂ ਆਪਣੀ ਆਕੜ ਧੱਕੜ ਦੀ ਗੱਲ ਕਰਦੇ ਹਾਂ। ਇੱਕ ਪਾਸੇ ਤੁਸੀਂ ਕਹਿ ਰਹੇ ਅਸੀਂ ਸੇਵਾ ਕਰ ਰਹੇ ਹਾਂ, ਦੂਜੇ ਪਾਸੇ ਤੁਸੀਂ ਆਪਣੇ ਕਿੜਾਂ ਕੱਢ ਰਹੇ ਹਾਂ। ਦੇਖੋ, ਅਗਰ ਕਿਸੇ ਵੀ ਪਾਰਟੀ 'ਚ, ਕਿਸੇ ਵੀ ਗਰੁੱਪ, ਕਿਸੇ ਵੀ ਸੰਸਥਾ ਦੇ ਵਿੱਚ ਬੰਦਾ ਕੋਈ ਮਾਹੌਲ ਖਰਾਬ ਕਰਨ ਦੀ ਗੱਲ ਕਰਦਾ, ਸਾਡੇ ਹਿਸਾਬ ਨਾਲ ਉਹਨੂੰ ਬਾਹਰ ਜਾਣ ਦਾ ਰਸਤਾ ਜਿਹੜਾ ਦਿਖਾ ਦੇਣਾ ਚਾਹੀਦਾ ਜੀ।
ਔਰ ਸ਼ਰਮਾ ਜੀ, ਸਭ ਤੋਂ ਵੱਡੀ ਗੱਲ ਦੇਖੋ ਬੀਬੀ ਜਗੀਰ ਜੀ ਕੋਲ ਵੀ ਇਹਨਾਂ ਤੋਂ ਵੀ ਕੋਈ ਗਲਤੀਆਂ ਹੋਈਆਂ, ਤੁਹਾਨੂੰ ਯਾਦ ਹੋਣਾ ਪ੍ਰਕਾਸ਼ ਸਿੰਘ ਬਾਦਲ ਸਮੇਂ ਜਦੋਂ ਇਹ ਐਸਜੀਪੀਸੀ ਮੈਂਬਰ ਸੀਗੇ, ਸਾਰੇ ਹੀ ਜਾਣਦੇ ਨੇ, ਤੇ ਇਹਨਾਂ ਨੂੰ ਕੱਢਿਆ ਗਿਆ, ਫਿਰ ਇਹਨਾਂ ਨੇ ਮਾਫੀ ਮੰਗੀ, ਨੂੰ ਬੁਲਾ ਲਿਆ ਗਿਆ। ਚਲੋ ਠੀਕ ਹੈ, ਜਥੇਦਾਰ ਨੇ ਧਾਮੀ ਜੀ, ਉਹਨਾਂ ਤੋਂ ਗਲਤੀ, ਉਹਨੇ ਮਾਫੀ ਮੰਗੀ, ਤਾਂ ਜੇ ਜਗੀਰ ਕੌਰ ਜੀ ਨੂੰ ਆਪਣਾ ਸਮੇਂ ਯਾਦ ਨਹੀਂ ਆਉਂਦਾ ਵੀ ਮੈਂ ਵੀ ਤਾਂ ਵਾਪਸ ਆਈ ਸੀ ਮਾਫੀ ਮੰਗ ਕੇ?
ਬਿਲਕੁਲ ਬਿਲਕੁਲ, ਉਹੀ ਦੇਖੋ, ਜਿਵੇਂ ਤੁਸੀਂ ਵੀ ਗੱਲ ਕਰੀ ਸੀਗੀ ਵੀ ਹਾਂ ਜਿਹੜਾ ਸਾਡੇ ਬਜ਼ੁਰਗਾਂ ਨੇ ਕਿਹਾ ਵੀ ਹਾਂ ਭਾਈ ਮਾਫੀ ਮੰਗਣ ਨਾਲ ਸਭ ਕੁਝ ਖਤਮ ਹੋ ਜਾਂਦਾ। ਠੀਕ ਹੈ, ਅਗਰ ਉਹਨਾਂ ਨੂੰ ਲੱਗ ਲੱਗਿਆ ਵੀ ਹਾਂ ਵੀ ਮੈਂ ਮਾਫੀ ਮੰਗਣ ਦਾ ਤਰੀਕਾ ਉਹਨਾਂ ਦਾ ਗਲਤ ਹੈ, ਜਾਂ ਉਹਨਾਂ ਨੇ ਮਨ ਤੋਂ ਮਾਫੀ ਨਹੀਂ ਮੰਗੀ, ਮੈਂ ਕਿਸੇ ਤਰੀਕੇ ਨਾਲ ਜਾਂ ਦੂਜੇ ਤਰੀਕੇ ਨਾਲ ਬੈਠ ਕੇ ਚਾਰ ਬੰਦਿਆਂ ਦੇ ਵਿੱਚ ਜਾਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਕਹਿ ਦਿੰਦੀ ਹੈ ਜਾਂ ਉਹਨਾਂ ਤੋਂ ਕਹਾ ਦਿੰਦੀ ਹੈ ਵੀ ਹਾਂ ਏਦਾਂ ਦੇ ਏਦਾਂ ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰੂਗਾ, ਏਦਾਂ ਦਾ ਵੀ ਕੋਈ ਨਾ ਕੋਈ ਰਸਤਾ ਕੱਢ ਸਕਦੇ ਸੀ। ਕਾਨੂੰਨ ਦਾ ਸਹਾਰਾ ਲੈਣਾ ਜਾਂ ਕਿਤੇ ਨਾ ਕਿਤੇ ਕਿਸੇ ਬੰਦੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨੀ ਜਾਂ ਕਿਸੇ ਸੰਸਥਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨੀ, ਸਾਨੂੰ ਤਾਂ ਇਹੀ ਲੱਗ ਰਿਹਾ ਵੀ ਉਹ ਕਿਤੇ ਨਾ ਕਿਤੇ ਮੁੱਦਿਆਂ ਤੋਂ ਭਟਕਾ ਕੇ ਜਾਂ ਅਸਲੀ ਲੋਕਾਂ ਨੂੰ ਜਿੱਧਰ ਜਾਣਾ ਚਾਹੀਦਾ ਉੱਧਰ ਤੋਂ ਭਟਕਾ ਕੇ ਕਿਤੇ ਗਲਤ ਰਸਤੇ ਵੱਲ ਜਾਂ ਗਲਤ ਦਿਸ਼ਾ ਵੱਲੋਂ ਕਿਤੇ ਨਾ ਕਿਤੇ ਉਹ ਜਾ ਰਹੇ ਆ ਤੇ ਲੋਕਾਂ ਨੂੰ ਵੀ ਲਿਜਾਣ ਦੀ ਕੋਸ਼ਿਸ਼ ਕਰਦੇ ਆ। ਚੈਨਲ ਦੇ ਮਾਧਿਅਮ ਰਾਹੀਂ ਮੈਂ ਅਪੀਲ ਕਰੂੰਗਾ ਵੀ ਐਦਾਂ ਦੇ ਲੋਕ ਐਦਾਂ ਦੇ ਲੋਕ ਮਤਲਬ ਬੀਬੀ ਜਗੀਰ ਕੌਰ ਦੀ ਗੱਲ ਨਹੀਂ ਕਰਦਾ, ਜੋ ਵੀ ਬੰਦਾ ਸੰਸਥਾ ਨੂੰ ਖਰਾਬ ਕਰਦਾ, ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਪਿੱਛੇ ਸਾਨੂੰ ਜਾਣ ਦੀ ਜ਼ਰੂਰਤ ਨਹੀਂ ਹੈ ਕਿ ਸਾਨੂੰ ਸਹੀ ਸਾਨੂੰ ਗਲਤ ਪਹਿਚਾਣ ਦੀ ਜ਼ਰੂਰਤ ਹੈ ਜੀ ਅੱਜ।
ਕਿਉਂਕਿ ਮੈਂ ਮੈਂ ਤਾਂ ਗੱਲ ਕਰ ਰਿਹਾ, ਮੈਂ ਕਿਸੇ ਫੇਵਰ ਨਹੀਂ ਕਰ ਰਿਹਾ ਕਿ ਸਾਡੀ ਅੱਜ ਸਵੇਰੇ ਲਾਈਵ ਦੇ ਵਿੱਚ ਸੁਣ ਰਹੇ ਸੀ, ਪੰਧੇਰ ਸਾਹਿਬ ਦੀ ਬਾਈਟ ਸੀ ਕਿ ਸਾਨੂੰ ਐਸਜੀਪੀਸੀ ਵੱਲੋਂ ਬਹੁਤ ਜ਼ਿਆਦਾ ਲੰਗਰ ਯਾਨੀ ਕਿ ਮੁਹੱਈਆ ਹੋ ਰਿਹਾ। ਸਾਡੇ ਹਰੇਕ ਜਗ੍ਹਾ ਤੇ ਅੱਜ ਰੇਲ ਰੋਕੋ ਅੰਦੋਲਨ ਸੀ, ਉਹਨਾਂ ਨੇ ਧੰਨਵਾਦ ਕੀਤਾ ਹੈ ਸਾਰੀ ਐਸਜੀਪੀਸੀ ਦਾ ਸਮੇਤ ਹਰਜਿੰਦਰ ਸਿੰਘ ਧਾਮੀ ਦਾ। ਤਾਂ ਕਿਤੇ ਨਾ ਕਿਤੇ ਫਿਰ ਇਹ ਔਰਤਾਂ ਨੂੰ ਵੀ ਥੋੜਾ ਸਮਰਥਨ ਦੇਣ ਦੀ ਲੋੜ ਸੀ, ਕੁਛ ਨਾ ਕੁਛ ਯੋਗਦਾਨ ਦੇਣ ਦੀ ਲੋੜ ਸੀ। ਉੱਥੇ ਖੜਦੇ ਤਾਂ ਸੀ, ਅੱਜ ਰੇਲ ਰੋਕੋ 'ਚ ਖੜਦੇ, ਸਰਕਾਰ ਜਾਗਦੀ।
ਹਾਂ, ਬਿਲਕੁਲ ਬਿਲਕੁਲ, ਇਸ ਤਾਂ ਕਹਿੰਦੇ ਵੀ ਸਪੋਰਟ ਕਿਉਂ ਨਹੀਂ ਕਰਦੇ ਇਹ ਲੋਕ, ਕਿਉਂ ਆਪਣੀਆਂ ਕੁਰਸੀਆਂ ਦੇ ਪਿੱਛੇ ਭੱਜੇ ਫਿਰਦੇ ਆ? ਜਿਵੇਂ ਮਾਨ ਸਾਹਿਬ ਦੀ ਗੱਲ ਕੀਤੀ ਹੈ ਜਾਂ ਤੁਸੀਂ ਹੋਰ ਕਿਸੇ ਵੀ ਪਾਰਟੀ ਦੇ ਵੱਡੇ ਵੱਡੇ ਚਿਹਰਿਆਂ ਨੂੰ ਲਾ ਲਓ, ਅੱਜ ਉਹ ਵੋਟਾਂ ਦੇ ਪਿੱਛੇ ਫਿਰਦੇ ਆ। ਇੱਕ ਮਾਰਕੀਟ ਕਮੇਟੀ ਦੀਆਂ ਵੋਟਾਂ ਹੋਣੀਆਂ, ਨਗਰ ਕੌਂਸਲ ਦੀਆਂ ਵੋਟਾਂ ਹੋਣੀਆਂ, ਉਹਦੇ ਪਿੱਛੇ ਤੁਸੀਂ ਸਾਰਾ ਕੁਝ ਛੱਡੀ ਬੈਠੇ ਆ।
ਜੀ
ਤੁਹਾਨੂੰ ਇੱਕ ਪਾਸੇ ਦਾ ਪੰਜਾਬ ਦਾ ਦਰਦ ਨਹੀਂ ਦਿਖਦਾ, ਆਪਣੇ ਦੇਸ਼ ਦਾ ਦਰਦ ਨਹੀਂ ਦਿਖਦਾ, ਦੂਜੇ ਪਾਸੇ ਤੁਹਾਨੂੰ ਸੀਟਾਂ ਦੇਖਣ ਲੱਗ ਜਾਂਦੀਆਂ, ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ, ਉਹਦੇ ਵਿੱਚ ਤੁਸੀਂ ਕਿਤੇ ਨਾ ਕਿਤੇ ਰੁੱਝ ਜਾਂਦੇ ਆ, ਐਮਐਲਏ ਦੀਆਂ ਚੋਣਾਂ ਹੁੰਦੀਆਂ, ਪੰਚਾਇਤੀ ਚੋਣਾਂ ਹੁੰਦੀਆਂ।
ਜੀ
ਅਸੀਂ ਇਹ ਨਹੀਂ ਕਹਿੰਦੇ ਵੀ ਨਾ ਕਰੋ, ਪਾਰਟੀਆਂ ਦਾ ਕੰਮ ਹੁੰਦਾ, ਇਸੀ ਕਰਕੇ ਲੋਕਤੰਤਰ ਚੱਲਦਾ ਹੈ ਜੀ, ਕਿਤੇ ਨਾ ਕਿਤੇ ਸੰਵਿਧਾਨ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਲੇਕਿਨ ਜਿਹੜੀ ਚੀਜ਼ ਦੀ ਪਹਿਲਾਂ ਜ਼ਰੂਰਤ ਆ ਸਾਨੂੰ, ਉਹ ਚੀਜ਼ ਵੱਲ ਸਾਡੀ ਗੌਰ ਕਿਉਂ ਨਹੀਂ ਜਾਂਦੀ, ਸਾਡੀ ਸਰਕਾਰਾਂ ਦੀ ਗੌਰ ਕਿਉਂ ਨਹੀਂ ਜਾਂਦੀ? ਅੱਜ ਸਾਡਾ ਕਿਸਾਨ ਅੱਠ ਸੌ ਤੋਂ ਉੱਤੇ ਕ੍ਰਾਸ ਕਰ
ਜੀ
ਵੀਹ ਸੌ ਵੀਹ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਸ਼ਹਾਦਤਾਂ ਹੋਈਆਂ, ਉਹਨਾਂ ਦੀ ਭਰਪਾਈ ਕੌਣ ਕਰੂਗਾ, ਜਾਂ ਜਿਹੜੇ ਘਰਾਂ ਦੇ ਚਿਰਾਗ ਬੁਝ ਗਏ ਆ ਉਹਨਾਂ ਦਾ ਕੌਣ ਘਾਟਾ ਪੂਰਾ ਕਰੂਗਾ ਜੀ?
ਜੀ ਸ਼ਰਮਾ ਜੀ, ਤੁਹਾਡਾ ਅਪਡੇਟ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਅਗਲੀ ਅਪਡੇਟ ਤੁਹਾਡੇ ਕੋਲ ਜਲਦੀ ਤੁਹਾਨੂੰ ਜੋੜਾਂਗਾ ਲਾਈਵ ਆਨਲਾਈਨ ਤੇ।
ਜ਼ਰੂਰ ਜੀ ਜ਼ਰੂਰ, ਧੰਨਵਾਦ ਜੀ ਬਹੁਤ ਬਹੁਤ।
ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਸ਼ੁਰੂਆਤ ਦੇ ਵਿੱਚ ਕਿ ਜਿਹੜਾ ਐਡਵੋਕੇਟ ਧਾਮੀ ਜੋ ਕਿ ਜਥੇਦਾਰ ਨੇ ਤਖਤ ਸਾਹਿਬ ਦੇ, ਤੇ ਬਹੁਤ ਵੱਡਾ ਇੱਕ ਮੁੱਦਾ ਚੱਲ ਰਿਹਾ ਹੈ ਬੀਬੀ ਜਗੀਰ ਕੌਰ ਜੀ ਨਾਲ। ਹਾਲਾਂਕਿ ਜਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮਾਫੀ ਮੰਗ ਲਈ ਹੈ, ਪਰ ਬੀਬੀ ਜਗੀਰ ਕੌਰ ਜਿਵੇਂ ਕਿ ਸਾਡੇ ਪੱਤਰਕਾਰ ਭਾਈ ਸਾਹਿਬ ਨੇ ਕਿਹਾ ਕਿ ਉਹ ਅੜੇ ਹੋਏ ਨੇ, ਹਾਲਾਂਕਿ ਮਾਫੀ ਮੰਗੀ ਗਈ ਹੈ, ਪਰ ਅੱਜ ਉਹ ਗਏ ਪੰਜਾਬ ਰਾਜ ਪੰਜਾਬ ਮਹਿਲਾ ਕਮਿਸ਼ਨ ਦੇ ਕੋਲ, ਉਹਨਾਂ ਦੇ ਨਾਲ ਪਰਮਜੀਤ ਕੌਰ ਲਾਂਡਰਾ ਵੀ ਗਏ, ਤਾਂ ਉਹਨਾਂ ਨੇ ਕਿਹਾ ਹਾਂ ਅਸੀਂ ਮੰਨਦੇ ਹਾਂ ਮਾਫੀ ਮੰਗੀ ਹੈ, ਖੁਦ ਕਹਿ ਰਹੇ ਜਗੀਰ ਕੌਰ ਜੀ, ਪਰ ਕਹਿੰਦੇ ਉਹਨਾਂ ਦੇ ਪਰਚਾ ਕਿਉਂ ਦਰਜ ਨਹੀਂ ਹੋ ਰਿਹਾ। ਤਾਂ ਇਸ ਤੋਂ ਬਾਅਦ ਮਹਿਲਾ ਪੰਜਾਬ ਆਯੋਗ ਦੇ ਕਮਿਸ਼ਨ ਦਾ ਕਹਿਣਾ ਹੈ ਕਿ ਪ੍ਰਧਾਨ ਦਾ ਵੀ ਅਸੀਂ ਆਪਣੇ ਕਾਨੂੰਨੀ ਮਾਹਿਰਾਂ ਤੋਂ ਰਾਏ ਲਾਂਗੇ, ਰਾਏ ਲੈਣ ਤੋਂ ਬਾਅਦ ਜੋ ਅਮਲ 'ਚ ਕਾਨੂੰਨੀ ਕਾਰਵਾਈ ਹੋਗੀ ਉਹ ਅਸੀਂ ਜ਼ਰੂਰ ਕਰਾਂਗੇ। ਪਰ ਦੋਸਤੋ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਪਹਿਲਾਂ ਹੀ ਬਾਰਡਰ ਤੇ ਬੈਠੇ ਨੇ, ਤੇ ਇਸ ਨਾਲ ਅਜਿਹਿਆਂ ਰੋਜ਼-ਰੋਜ਼ ਗੱਲਾਂ ਬਾਤਾਂ ਨਾਲ ਪੰਜਾਬ ਦੀ ਸਿੱਖ ਸੰਗਤ ਤੇ ਵੀ ਮਾੜਾ ਅਸਰ ਪੈਂਦਾ ਹੈ। ਇਹ ਮੁੱਦਾ ਜਲਦੀ ਜਲਦੀ ਸੁਲਝਣਾ ਚਾਹੀਦਾ ਹੈ, ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਬੀਬੀ ਜਗੀਰ ਕੌਰ ਜੀ ਅਤੇ ਐਡਵੋਕੇਟ ਹਰਜੀਤ ਸਿੰਘ ਧਾਮੀ ਨੂੰ ਇੱਕ ਬੇਨਤੀ ਕਰਾਂਗੇ ਕਿ ਇੱਕ ਟਾਵਲ ਇੱਕ ਟੇਬਲ ਟਾਕ ਹੋਣੀ ਚਾਹੀਦੀ ਹੈ। ਹੁਣ ਵੱਡੇ ਵੱਡੇ ਨੇਤਾ ਜਿਹੜੇ ਨੇ ਉਹ ਵਿੱਚ ਜਾਣ, ਇਹਨਾਂ ਦਾ ਸਮਝੌਤਾ ਕਰਾਉਣ ਤਾਂ ਕਿ ਇਹ ਮੁੱਦਾ ਖਤਮ ਹੋ ਸਕੇ। ਸੋ ਦੋਸਤੋ, ਤੁਹਾਨੂੰ ਇਹ ਮੁੱਦਾ ਜਿਹੜਾ ਕਿਸ ਤਰ੍ਹਾਂ ਲੱਗਿਆ, ਪਲੀਜ਼ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਮੈਨੂੰ ਹੁਣ ਦਿਓ ਇਜਾਜ਼ਤ, ਧੰਨਵਾਦ।